ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ Breaking News, Immigration, Refugee and Citizenship Canada IRCC ਨੇ ਅੱਜ ਇੱਕ ਹੋਰ Canadian Experience Class Express Entry Draw ਦਾ ਐਲਾਨ ਕੀਤਾ ਤੇ ਜਿਸ ਵਿੱਚ ਸਥਾਈ ਨਿਵਾਸ PR ਲਈ ਅਰਜ਼ੀਆਂ ਦੇਣ ਲਈ 7146 ਸੱਦੇ ਭੇਜੇ ਨੇ। 19 ਫਰਵਰੀ ਨੂੰ IRCC ਨੇ ਫ੍ਰੈਂਚ ਸ਼੍ਰੇਣੀ ਦੇ ਵਿੱਚ 2025 ਦੇ ਪਹਿਲੇ ਸ਼੍ਰੇਣੀ ਆਧਾਰਿਤ ਸੱਦੇ ਦੇ ਤੌਰ ਵਿੱਚ ਉਮੀਦਵਾਰਾਂ ਨੂੰ 6500 ITA ਜਾਰੀ ਕੀਤੇ ਨੇ। ਇਸ ਤੋਂ ਇਲਾਵਾ 17 ਫਰਵਰੀ ਨੂੰ ਸੂਬੇ ਨਾਮਜ਼ਦਗੀ ਵਾਲੇ ਉਮੀਦਵਾਰਾਂ ਨੂੰ 646 ਸਥਾਈ ਨਿਵਾਸ ਦੇ ਸੱਦੇ ਭੇਜੇ ਨੇ। ਇੱਥੇ ਇਹਨਾਂ ਡਰਾਵਾਂ ਦੇ ਸੰਭਵੀ ਪ੍ਰਵਾਸੀਆਂ ਤੇ ਕੀ ਅਰਥ ਪੈਣਗੇ ਤੇ ਡੂੰਘਾਈ ਨਾਲ ਵਿਚਾਰ ਕਰੀਏ ਤਾਂ ਅੱਜ ਦੇ express entry draw ਦੇ ਪੂਰੇ ਵੇਰਵੇ, ਪੂਲ ਵਿੱਚ ਨਵੇਂ CRS score ਦੀ ਵੰਡ, 2025 ਵਿੱਚ ਹਾਲੀਆ express entry draw, ਸੰਭਵੀ ਪ੍ਰਵਾਸੀਆਂ ਦੀ ਰਣਨੀਤੀ, express entry system ਨੂੰ ਸਮਝਣਾ, express entry draw tie break ਨਿਯਮ ਕੀ ਹੈ। ਅੱਜ ਦੇ ਐਂਟਰੀ ਡਰਾ ਦੇ ਪੂਰਵੇ ਵਿੱਚ ਵੇਰਵਿਆਂ ਦੇ ਵਿੱਚ ਜਿੱਥੇ ਸ਼੍ਰੇਣੀ ਫ੍ਰੈਂਚ ਦੀ ਮੁਹਾਰਤ, ਤਰੀਕ ਤੇ ਸਮਾਂ 19 ਫਰਵਰੀ 2025, ਸਭ ਤੋਂ ਘੱਟ ਦਰਜੇ ਵਾਲੇ ਸੱਦੇ ਗਏ ਉਮੀਦਵਾਰਾਂ ਦਾ ਸਕੋਰ 428 ਰਿਹਾ, ਜਾਰੀ ਕੀਤੇ ਗਏ ਸੱਦਿਆਂ ਦੀ ਗਿਣਤੀ 6500, ਲੋੜੀਂਦੇ ਰੈਂਕ 6500 ਤੋਂ ਉੱਪਰ ਅਤੇ ਟਾਈ ਬ੍ਰੇਕ ਨਿਯਮ 10 ਫਰਵਰੀ 2025। ਇਸ ਸ਼੍ਰੇਣੀ ਵਿੱਚ ਘੱਟ CRS score French ਭਾਸ਼ਾ ਲਈ ਮੁਹਾਰਤ ਵਾਲੇ ਵਿਅਕਤੀਆਂ ਦੇ ਲਈ ਇੱਕ ਵਾਅਦਾ ਕਰਨ ਵਾਲਾ ਸਥਾਈ ਨਿਵਾਸ ਮਾਰਗ ਦਰਸਾਉਂਦਾ ਹੈ, ਜਿਸ ਵਿੱਚ ਖਾਸ ਕਰਕੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ PNP ਦਾ ਡਰਾ 17 ਫਰਵਰੀ ਨੂੰ, ਤਰੀਕ ਤੇ ਸਮਾਂ 17 ਫਰਵਰੀ 2025, ਸਭ ਤੋਂ ਘੱਟ ਦਰਜੇ ਵਾਲੇ ਉਮੀਦਵਾਰਾਂ ਨੂੰ ਸੱਦਾ 750 ਦਾ ਸਕੋਰ, ਜਾਰੀ ਕੀਤੇ ਗਏ ਸੱਦਿਆਂ ਦੀ ਗਿਣਤੀ 646, ਲੋੜੀਂਦਾ ਦਰਜਾ 646 ਤੋਂ ਉੱਪਰ, ਟਾਈ ਬ੍ਰੇਕ ਨਿਯਮ 23 ਜੁਲਾਈ 2024। ਇਹ ਡਰਾ ਉਹਨਾਂ ਉਮੀਦਵਾਰਾਂ ਲਈ ਸੀ ਜਿਨ੍ਹਾਂ ਨੂੰ ਕੈਨੇਡਾ ਦੇ ਸੂਬੇ ਦੇ ਖੇਤਰ ਤੋਂ ਨਾਮਜ਼ਦਗੀ ਮਿਲੀ ਹੈ ਤੇ ਉੱਚ CRS score ਇਹਨਾਂ ਡਰਾ ਦੇ ਮੁਕਾਬਲੇ ਸੁਭਾਅ ਨੂੰ ਦਰਸਾਉਂਦਾ ਹੈ, ਪਰ ਨਾਲ ਹੀ ਸੂਬੇ ਨਾਮਜ਼ਦਗੀ ਤੇ ਰੱਖੇ ਗਏ ਉੱਚ ਮੁੱਲ ਨੂੰ ਵੀ ਦਰਸਾਉਂਦਾ ਹੈ। ਪੂਲ ਵਿੱਚ ਵੰਡੇ ਗਏ ਜਿੱਥੇ ਸਕੋਰ ਖਾਸ ਕਰਕੇ 601 ਤੋਂ 1200 ਸਕੋਰ ਦੀ ਰੇਂਜ ਵਿੱਚ 768 ਉਮੀਦਵਾਰ ਸਨ, 501 ਤੋਂ 600 21,203, 451 ਤੋਂ 500 69,882, 491 ਤੋਂ 500 ਦੇ ਵਿੱਚ 13,000 ਤੇ ਕੁੱਲ ਟੋਟਲ ਇਸੇ ਤਰ੍ਹਾਂ ਲੰਬੀਆਂ ਲਿਸਟਾਂ ਦੇ ਵਿੱਚ ਕਈ ਸ਼੍ਰੇਣੀਆਂ ਵੀ ਦਰਜ ਕੀਤੀਆਂ ਗਈਆਂ ਨੇ। ਤੇ 2025 ਦੇ ਹਾਲੀਆ express entry draw ਵਿੱਚ ਇਸ ਸਾਲ ਦੇ ਹੁਣ ਤੱਕ ਦੇ ਹੋਏ ਇੱਕ ਡਰਾ ਦੇ ਸਰਵੇਖਣ ਦੀ ਗੱਲ ਕੀਤੀ ਜਾਵੇ ਤਾਂ ਇਸ ਵਿੱਚ 19 ਫਰਵਰੀ ਨੂੰ ਫ੍ਰੈਂਚ ਭਾਸ਼ਾ ਦੀ ਮਹਾਰਤ ਵਿੱਚ ITA 6500 ਜਾਰੀ ਕੀਤੇ ਗਏ ਤੇ ਸਕੋਰ 428 ਸਨ। 17 ਫਰਵਰੀ ਨੂੰ ਸੂਬੇ ਨਾਮਜ਼ਦ ਪ੍ਰੋਗਰਾਮ ਦੇ ਵਿੱਚ 646 ITA ਜਾਰੀ ਕੀਤੇ ਗਏ ਤੇ 750 ਦੇ ਸਕੋਰ। 5 ਫਰਵਰੀ ਨੂੰ ਕੈਨੇਡੀਅਨ ਅਨੁਭਵ ਕਲਾਸ ਦੇ ਵਿੱਚ 4000 ITA ਤੇ 521 ਦਾ ਸਕੋਰ। 4 ਫਰਵਰੀ ਸੂਬੇ ਨਾਮਜ਼ਦ ਪ੍ਰੋਗਰਾਮ ਦੇ ਵਿੱਚ 455 ITA ਜਾਰੀ ਕੀਤੇ ਗਏ, 802 ਦਾ ਸਕੋਰ। 23 ਜਨਵਰੀ ਨੂੰ ਕੈਨੇਡੀਅਨ ਅਨੁਭਵ ਕਲਾਸ ਦੇ ਵਿੱਚ 4000 ITA ਜਾਰੀ ਕੀਤੇ ਗਏ ਤੇ 527 ਦਾ ਸਕੋਰ। 8 ਜਨਵਰੀ ਕੈਨੇਡੀਅਨ ਅਨੁਭਵ ਕਲਾਸ 1350 ITA ਜਾਰੀ ਕੀਤੇ ਗਏ, ਜਿਸ ਵਿੱਚ 542 ਦਾ ਸਕੋਰ ਤੇ 7 ਜਨਵਰੀ ਸੂਬੇ ਨਾਮਜ਼ਦ ਪ੍ਰੋਗਰਾਮ ਵਿੱਚ 471 ITA ਜਾਰੀ ਕੀਤੇ ਗਏ ਤੇ 793 ਦਾ ਸਕੋਰ ਸੀ। ਸੰਭਵੀ ਪ੍ਰਵਾਸੀ ਰਣਨੀਤੀ ਉਹਨਾਂ ਲਈ ਜੋ ITA ਪ੍ਰਾਪਤ ਕਰਨ ਦੀ ਸੰਭਵ ਨੂੰ ਦਰਸਾਉਂਦੇ ਨੇ ਤੇ ਭਾਸ਼ਾ ਦੇ ਹੁਨਰ ਵਿੱਚ ਸੁਧਾਰ ਕਰਨਾ, ਅੰਗਰੇਜ਼ੀ, ਫ੍ਰੈਂਚ ਮੁਹਾਰਤ CRS score cut off ਨੂੰ ਵਧਾਉਂਦੀ ਹੈ ਤੇ ਕੰਮ ਦਾ ਹੋਰ ਤਜਰਬਾ ਹਾਸਲ, ਖਾਸ ਕਰਕੇ ਕੈਨੇਡਾ ਵਿੱਚ, ਤੁਹਾਨੂੰ CEC ਡਰਾ ਦੇ ਯੋਗ ਬਣਾ ਸਕਦਾ ਹੈ। ਸੂਬੇ ਨਾਮਜ਼ਦਗੀ ਮੰਗ, ਉਹਨਾਂ ਸੂਬਿਆਂ ਤੋਂ ਨਾਮਜ਼ਦਗੀ ਦੀ ਖੋਜ ਕਰੋ ਅਤੇ ਅਰਜ਼ੀਆਂ ਦਿਓ ਜੋ ਤੁਹਾਡੇ ਹੁਨਰ ਤੇ ਤਜਰਬੇ ਦੇ ਅਨੁਕੂਲ ਹੋਣ। ਵਿਆਪਕ ਅਪਗ੍ਰੇਡ, ਕੈਨੇਡਾ ਵਿੱਚ ਉੱਚ ਸਿੱਖਿਆ ਤੇ ਅੰਤਰਰਾਸ਼ਟਰੀ ਪੱਧਰ ਤੋਂ ਮਾਨਤਾ ਪ੍ਰਾਪਤ ਕਰੋ ਜੋ ਤੁਹਾਡੇ ਸਕੋਰਾਂ ਨੂੰ ਵਧਾ ਸਕਦੀ ਹੈ। ਰੇਡੀਓ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।